ਰੇ ਕੇ ਰਾਣੇ ਜੀ ਮਾਜੀ ਦਾ ਸਾਪੀਏ ਮਾਗੜਾਲੇ ਪੀਰ ਬਾਬਾ ਜੀ ਕੰਨ ਆਪਾ ਦਾਣ ਬਾਈ ਸੰਤਨ ਬੇਨਤੀ ਹੈ ਥੋੜਾ ਥੋੜਾ ਦਾਣ ਦੇ ਕਾ ਚਲੋ ਬਾਈ जय कार जीर अंबर बरणीवा जी रण जी वारे आज चवे हो पार खे राणे फल पल व ਦੁਨੀਆਵਾਂ ਆ ਹੇ ਹੋਰ ਲਹਿਰਾਂ ਵਲਹਿਰ ਬਰਾਨਾ ਹੱਥੀ ਰਹਿਣ ਲਾਵ ਪਾਗੜਾ ਪਾੜੇ ਪੀਰੀ ਰੇ ਦੁਨੀਆਵਾਂ ਆ ਹੇ ਹੋਰ ਅੰਧਾਰ ਦਰਸਿਆ ਵਰਾੜੇ ਅਵਰਣ ਨਿਵਾਜੀਵਾ ਅਵਰਣ ਨਿਵਾਰਣੇਆ ਬਦਰਾਨ ਦੀਵਾਜੀ ਪਾੜਕੇ ਰਾਣੇ ਜੀ ਪਾੜਕੇ ਰਾਣੇ ਦੁਨੀਆ ਨਾ ਹੋਵੇ ਜੈ ਜੈਕਾਰ ਕਿਸ ਦੁਨੀਆ ਮਾ ਆਹ ਜੀ ਬਗਨਾ ਛੋਟਾ ਸਬੱਚਾ ਜਹਾਰ ਪੀ ਬਾਬਾ ਜੀ ਕੀ ਕਥਾ ਕੇ ਪ੍ਰਦਾਨ ਸੰਤਲ ਬੇਨਤੀ ਹੈ ਬਾਈ ਸਾਲ ਬਾਅਦ ਬਾਬਾ ਜੀ ਕਮੇਟਾ ਆਵਾਂ। ਲੈ 200 ਰੁਪਏ ਰੱਖ ਲਈਏ। ਓਏ। 200 ਰੁਪਏ ਦਾਗੜਾ ਲੇਕਨ ਆਪਾਦਾਨ ਬਾਈ। ਬਣ ਰਹੇ ਰਹਾਦਾਨੀਓ। ਚੜ੍ਹਦੀ ਕਲਾ ਕਰਾਂ ਪੀਰ ਮਹਾਰਾਜ ਬਖਸ਼ਵਾਦ। ਆਹ ਜੀ ਸ਼ਾਨਕੰਦਰ ਮਾਹਾਰਾਣੀ ਖਾਨ ਬਲੌਗ ਚ ਕਿ ਮਹਿਲ ਮਾਤਨ ਡਾਲਾ ਗਿਆ ਹੋਇਆ ਪੀਰ ਕਾ। ਮਿਹਰਵਾਨਾ ਰਾਣੀ ਖਾਨ ਬਲੋਚ ਨੇ ਪੰਡਾਰੇ ਰਚਾ ਦਈਏ ਮਹਿਲ ਸਮਾਦੀ ਰਾਤ ਕਾ ਹੋਇਆ ਮਹਿਰ ਵੱਲੋਂ ਬਾਬੇ ਦੀ ਚੌਂਕੀ ਲੱਗੀ ਹੈ ਜਿਨ ਸੰਗਤ ਨੇ ਜਿਸ ਤਰ੍ਹਾਂ ਅੱਜ ਬਾਬਾ ਜੀ ਦਾ ਪੰਡਾਰਾ ਚੱਲ ਰਿਹਾ ਪੰਡਾਰਾ ਛਕਣ ਵਾਲੀ ਸੰਗਤ ਨੇ ਪੰਡਾਰਾ ਛਕਣਾ ਜਿਹਨੇ ਚੌਂਕੀ ਭਰਨੀ ਹੈ ਬਾਬਾ ਜੀ ਦੀ ਚੌਂਕੀ ਭਰਨੀ ਹੈ ਬਾਜੀ ਬਸ 100 ਰੁਪਏ ਹਮਾਰੇ ਲੰਗਰ ਜੀ ਇਹ ਵੀ ਬਾਗੜ ਵਾਲੇ ਪੀਰ ਬਾਬਾ ਜੀ ਦੇ ਨਾਮ ਪਾ ਦਾਨ ਹੋ ਰਿਹਾ ਹੈ ਜੜਦੀ ਕਲਾ ਕਰਾ ਬਾਗੜਾ ਦਾ ਪੀਰ ਇਹ ਦੇਖ ਰਾਣਿਓ ਕਾਡੂ ਭਗਤ ਕੇ ਗੇ ਲਮਾਈ ਬਾਸਰ ਕਿਸ ਤਰ੍ਹਾਂ ਬਤਾ ਕਰੋ ਰਾਣੇ ਨੂੰ ਕਹਈਆ ਵੀ ਕਾਡੂ ਕਬਾ ਜੀ ਮੇਰੇ ਰਾਜੇ ਨੂੰ 12 ਸਾਲ ਹੋ ਗਏ ਮਹਿਲ ਮਾਤੇ ਗਏ ਜੇ ਬਾਗੜਾ ਦਾ ਪੀਰ ਮੇਰੀ ਜੋੜੀ ਨੂੰ ਮਲਾ ਦੇ ਫਿਰ ਰੰਗੀ ਦੁਨੀਆ ਤੱਕ ਬਾਬੇ ਤੇਰਾ ਨਾਮ ਜਪਨੇਗੀ ਮਹਿਰਵਾਨੋ ਨਾਰਸ਼ਿਕ ਦੀਵਾਨ ਹਾਜ਼ਰ ਹੋਈ ਹੈ ਜੀ ਚੰਦ ਕੇਂਦਰ ਮਾ ਹਾਜ਼ਰ ਵੀ ਹੋ

ਹਾਰ ਨੜ ਕੇ ਰਾਜਾ और के दागण वाले पीर बाबा जी के नापा दान भेज रहे पीर वागण वाला लांग संगरा चौड़े खिसन का टाइम होए करा बेटो बाजी का 20 रुपए बाबा जी के नापा दान जिन संगता ने बाबा जी के अंदर पानी का दान भेजा पीर महाराज गुप्ती खजाने बख्शे बने रहो भाई